ਕਈ ਸਾਲਾਂ ਦੇ ਵਿੱਚ ਕਈ ਹਜ਼ਾਰ ਕਰੋੜ ਦੀ ਲਾਗਤ ਦੇ ਨਾਲ ਇਸ ਬ੍ਰਿਜ ਨੂੰ ਤਿਆਰ ਕੀਤਾ ਗਿਆ ਹੈ। ਸੋ ਜੰਮੂ ਕਸ਼ਮੀਰ ਨੂੰ ਵੱਡੀ ਸੌਗਾਤ ਮਿਲੀ। ਨਾ ਸਿਰਫ ਇਹ ਸੌਗਾਤ ਜੰਮੂ ਕਸ਼ਮੀਰ ਦੇ ਲਈ ਹੈ, ਬਲਕਿ ਹਰ ਇੱਕ ਭਾਰਤੀ ਦੇ ਲਈ ਹੈ ਜੋ ਭਾਰਤ ਵਿੱਚ ਰਹਿੰਦਾ ਹੈ, ਜੋ ਜੰਮੂ ਕਸ਼ਮੀਰ ਦਾ ਸਫ਼ਰ ਕਰਨਾ ਚਾਹੁੰਦਾ ਹੈ। ਕਨੈਕਟੀਵਿਟੀ ਸੌਖੀ ਹੋ ਚੁੱਕੀ ਹੈ ਜੰਮੂ ਕਸ਼ਮੀਰ ਤੱਕ ਦੀ ਤੇ ਪਹਿਲੀ ਵਾਰ ਜੋ ਟ੍ਰੇਨ ਹੈ ਉਹ ਕਟੜਾ ਤੋਂ ਕਸ਼ਮੀਰ ਤੱਕ ਚੱਲੇਗੀ। ਹਰੀ ਝੰਡੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਿਖਾਈ ਗਈ ਹੈ। ਸੋ 43,780 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਬ੍ਰਿਜ ਨੂੰ ਤਿਆਰ ਕੀਤਾ ਗਿਆ ਹੈ। ਦੁਨੀਆ ਦਾ ਸਭ ਤੋਂ ਉੱਚਾ ਇਹ ਬ੍ਰਿਜ ਹੈ। ਇਨੈਗੋਰੇਸ਼ਨ, ਉਦਘਾਟਨ ਕਰ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ। ਇਸ ਦੇ ਨਾਲ ਹੀ ਕਈ ਹੋਰ ਵਿਕਾਸ ਪ੍ਰੋਜੈਕਟਾਂ ਦਾ ਵੀ ਉਦਘਾਟਨ ਕੀਤਾ ਗਿਆ। ਇੱਥੇ ਜਨਸਭਾ ਨੂੰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਬੋਧਨ ਕਰਨਗੇ। ਤੇ ਜੋ ਵੰਦੇ ਭਾਰਤ ਐਕਸਪ੍ਰੈਸ ਹੈ, ਜਿਸ ਨੂੰ ਹਰੀ ਝੰਡੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਖਾਈ ਹੈ, ਇਹ ਭਲਕੇ ਤੋਂ ਇਹ ਟ੍ਰੇਨ ਸ਼ੁਰੂ ਹੋਏਗੀ। IRCTC ਦੀ ਵੈਬਸਾਈਟ ਤੇ ਜਾ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ। ਹਫ਼ਤੇ 'ਚ 6 ਦਿਨ ਦੋ ਟ੍ਰੇਨਾਂ ਕਟੜਾ ਤੋਂ ਸ਼੍ਰੀਨਗਰ ਤੱਕ ਚੱਲਣਗੀਆਂ। ਸੋ ਟ੍ਰੇਨ ਨਾਲ ਸ਼ੁਰੂ ਹੋਣ ਵਾਲਾ ਇਹ ਸਫ਼ਰ ਕਰੀਬ 3 ਘੰਟਿਆਂ ਦੇ ਵਿੱਚ ਪੂਰਾ ਹੋ ਜਾਏਗਾ। ਪਹਿਲਾਂ 8 ਤੋਂ 10 ਘੰਟੇ ਲੱਗਦੇ ਸੀ ਸਫ਼ਰ ਕਰਨ ਦੇ ਵਿੱਚ, ਪਰ ਹੁਣ ਜੋ ਟ੍ਰੇਨ ਚਲਾਈ ਗਈ ਉਸ ਦੇ ਨਾਲ ਇਹ ਸਫ਼ਰ ਮਹਿਜ਼ 3 ਘੰਟਿਆਂ ਦੇ ਵਿੱਚ ਪੂਰਾ ਹੋ ਜਾਏਗਾ। ਸੋ 46,000 ਕਰੋੜ ਦੇ ਵਿੱਚ ਬ੍ਰਿਜ ਬਣਿਆ ਹੈ ਤੇ ਇਸ ਦੇ ਨਾਲ ਹੀ ਕਈ ਹੋਰ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਵੀ ਪ੍ਰਧਾਨ ਮੰਤਰੀ ਨੇ ਕੀਤਾ ਹੈ। ਕਸ਼ਮੀਰ ਤੱਕ ਦਾ ਸਫ਼ਰ ਸੌਖਾ ਕਰ ਦਿੱਤਾ ਗਿਆ ਹੈ। ਪਹਿਲੀ ਵਾਰ ਟ੍ਰੇਨ ਚਲਾਈ ਗਈ ਹੈ ਤੇ ਇਹ ਟ੍ਰੇਨ ਕਟੜਾ ਤੋਂ ਸ਼ੁਰੂ ਹੋਏਗੀ ਤੇ ਸ਼੍ਰੀਨਗਰ ਤੱਕ ਪਹੁੰਚੇਗੀ।
ਤੇ ਰੇਲਵੇ ਪੁਲ, ਜੋ ਕਿ ਚਨਾਬ ਆਰਚ ਬ੍ਰਿਜ ਹੈ, 260 ਕਿਲੋਮੀਟਰ ਤੇਜ਼ ਹਵਾਵਾਂ ਨੂੰ ਝੱਲਣ ਦੀ ਸਮਰੱਥਾ ਰੱਖਦਾ ਹੈ। ਰੇਲਵੇ ਪੁਲ ਦੀ 8.0 ਤੀਬਰਤਾ ਦੇ ਭੂਚਾਲ ਨੂੰ ਵੀ ਝੱਲਣ ਦੀ ਪੂਰੀ ਪੂਰੀ ਸਮਰੱਥਾ ਹੈ। ਦੁਨੀਆ ਦਾ ਸਭ ਤੋਂ ਉੱਚਾ ਪੁਲ ਹੈ। -10 ਤੋਂ 40 ਡਿਗਰੀ ਤੱਕ ਤਾਪਮਾਨ ਦੇ ਵਿੱਚ ਵੀ ਇਸ ਦਾ ਸੰਚਾਲਨ ਪ੍ਰਭਾਵਿਤ ਨਹੀਂ ਹੋਏਗਾ। 120 ਸਾਲਾਂ ਤੱਕ ਦੀ ਇਸ ਪੁਲ ਦੀ ਮਿਆਦ ਦੱਸੀ ਜਾ ਰਹੀ ਹੈ। ਸੋ ਬਹੁਤ ਵੱਡੀ ਸੌਗਾਤ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਤੇ ਭਾਰਤ ਵਾਸੀਆਂ ਨੂੰ ਮਿਲੀ ਹੈ। PM Modi ਦੇ ਵੱਲੋਂ ਦੁਨੀਆ ਦੇ ਸਭ ਤੋਂ ਵੱਡੇ ਤੇ ਸਭ ਤੋਂ ਉੱਚੇ ਰੇਲਵੇ ਬ੍ਰਿਜ ਦਾ ਉਦਘਾਟਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਟ੍ਰੇਨ ਨੂੰ ਹਰੀ ਝੰਡੀ ਵਿਖਾਈ ਗਈ। ਪਹਿਲੀ ਵਾਰ ਟ੍ਰੇਨ ਸ਼ੁਰੂ ਕੀਤੀ ਗਈ ਹੈ। ਕਟੜਾ ਤੋਂ ਟ੍ਰੇਨ ਚੱਲੇਗੀ, ਸ਼੍ਰੀਨਗਰ ਤੱਕ ਪਹੁੰਚੇਗੀ। ਚਨਾਬ ਦਰਿਆ ਤੇ ਇਸ ਰੇਲਵੇ ਪੁਲ ਨੂੰ ਬਣਾਇਆ ਗਿਆ ਹੈ। ਇਸ ਲਈ ਇਸ ਨੂੰ ਚਨਾਬ ਆਰਚ ਬ੍ਰਿਜ ਕਿਹਾ ਜਾ ਰਿਹਾ ਹੈ। ਸੋ ਤੇਜ਼ ਹਵਾਵਾਂ, 260 ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲਣ ਵਾਲੀਆਂ ਹਵਾਵਾਂ ਨੂੰ ਝੱਲਣ ਦੀ ਸਮਰੱਥਾ ਇਹ ਬ੍ਰਿਜ ਰੱਖਦਾ ਹੈ। ਭੂਚਾਲ ਦੀ ਤੀਬਰਤਾ ਨੂੰ ਵੀ ਸਹਿਨ ਕਰਨ ਦੀ ਸਮਰੱਥਾ ਇਸ ਪੁਲ ਦੇ ਵਿੱਚ ਹੈ। -10 ਤੋਂ ਲੈ ਕੇ -40 ਡਿਗਰੀ ਦੇ ਤਾਪਮਾਨ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਆਵਾਜਾਈ, ਕਿਸੇ ਤਰ੍ਹਾਂ ਦਾ ਸੰਚਾਲਨ ਪ੍ਰਭਾਵਿਤ ਨਹੀਂ ਹੋਏਗਾ। ਸੋ ਲੋਕ ਜੋ ਜੰਮੂ ਕਸ਼ਮੀਰ ਦਾ ਸਫ਼ਰ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਵੱਡੀ ਰਾਹਤ ਹੈ ਕਿ ਹੁਣ ਸਮਾਂ ਘੱਟ ਲੱਗੇਗਾ। ਸੁਵਿਧਾ ਦੇ ਦਿੱਤੀ ਗਈ ਹੈ, ਟ੍ਰੇਨ ਚਲਾਈ ਗਈ ਹੈ ਤੇ ਟ੍ਰੇਨ ਕਟੜਾ ਸਟੇਸ਼ਨ ਤੋਂ ਸ਼ੁਰੂ ਹੋਏਗੀ, ਸਿੱਧਾ ਸ਼੍ਰੀਨਗਰ ਤੱਕ ਪਹੁੰਚੇਗੀ। ਕੱਲ ਤੋਂ ਹੀ ਇਹ ਟ੍ਰੇਨ ਸ਼ੁਰੂ ਹੋਣ ਜਾ ਰਹੀ ਹੈ। ਟ੍ਰੇਨ ਸਰਵਿਸ ਸ਼ੁਰੂ ਹੋ ਜਾਏਗੀ ਕੱਲ ਤੋਂ ਹੀ। 6 ਦਿਨ ਦੋ ਟ੍ਰੇਨਾਂ ਕਟੜਾ ਤੋਂ ਸ਼੍ਰੀਨਗਰ ਦੇ ਵਿਚਾਲੇ ਚੱਲਣਗੀਆਂ। 10 ਘੰਟਿਆਂ ਦਾ ਸਫ਼ਰ 3 ਘੰਟਿਆਂ ਦੇ ਵਿੱਚ ਪੂਰਾ ਹੋਏਗਾ। ਸੋ ਦੁਨੀਆ ਦਾ ਸਭ ਤੋਂ ਉੱਚਾ ਆਰਚ ਬ੍ਰਿਜ ਤਿਆਰ ਕੀਤਾ ਗਿਆ ਹੈ। ਸੋ ਤੂਫਾਨ, ਭੂਚਾਲ ਦਾ ਕੋਈ ਅਸਰ ਇਸ ਬ੍ਰਿਜ ਤੇ ਨਹੀਂ ਹੋਏਗਾ। ਇਹ ਪੁਲ ਦੀ ਖਾਸੀਅਤ ਹੈ।
ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਸ ਬ੍ਰਿਜ ਦਾ ਉਦਘਾਟਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਵੰਦੇ ਭਾਰਤ ਐਕਸਪ੍ਰੈਸ ਨੂੰ ਹਰੀ ਝੰਡੀ ਵਿਖਾਈ ਗਈ ਹੈ। ਕੱਲ ਤੋਂ ਟ੍ਰੇਨ ਸਰਵਿਸ ਸ਼ੁਰੂ ਹੋਏਗੀ। ਕਟੜਾ ਸਟੇਸ਼ਨ ਤੋਂ ਟ੍ਰੇਨ ਚਾਲੂ ਹੋਏਗੀ ਤੇ ਜੰਮੂ ਕਸ਼ਮੀਰ ਤੱਕ, ਸ਼੍ਰੀਨਗਰ ਤੱਕ ਇਸ ਟ੍ਰੇਨ ਪਹੁੰਚੇਗੀ ਤੇ ਸਫ਼ਰ ਸੌਖਾ ਕਰ ਦਿੱਤਾ ਗਿਆ ਹੈ। ਪਹਿਲਾਂ 10-10 ਘੰਟੇ ਸਫ਼ਰ ਕਰਨ ਦੇ ਵਿੱਚ ਲੱਗਦੇ ਸੀ ਤੇ ਹੁਣ 10 ਘੰਟਿਆਂ ਦਾ ਸਫ਼ਰ ਮਹਿਜ਼ ਕਰੀਬ 3 ਘੰਟਿਆਂ ਦੇ ਵਿੱਚ ਪੂਰਾ ਹੋ ਜਾਏਗਾ। ਇਸ ਦੇ ਨਾਲ ਹੀ ਕਈ ਹੋਰ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਪ੍ਰਧਾਨ ਮੰਤਰੀ ਦੇ ਵੱਲੋਂ ਕੀਤਾ ਗਿਆ ਹੈ। ਚਨਾਬ ਦਰਿਆ ਤੇ ਇਹ ਬ੍ਰਿਜ ਬਣਿਆ ਹੋਇਆ ਹੈ, ਇਸ ਲਈ ਇਸ ਨੂੰ ਚਨਾਬ ਆਰਚ ਬ੍ਰਿਜ ਕਿਹਾ ਜਾਂਦਾ ਹੈ। ਸੋ 1400 ਕਰੋੜ ਦੀ ਲਾਗਤ ਦੇ ਨਾਲ ਇਹ ਪੁਲ ਬਣ ਕੇ ਤਿਆਰ ਹੋਇਆ ਹੈ। ਸੋ ਜੋ ਬ੍ਰਿਜ ਹੈ, ਉਹ ਚਨਾਬ ਦਰਿਆ ਤੋਂ 359 ਮੀਟਰ ਉੱਚਾ ਹੈ। ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਹੈ ਇਹ। ਦੱਸ ਦਈਏ ਕਿ ਇਸ ਪੁਲ ਦੇ ਲਈ ਸਾਲ 2003 ਦੇ ਵਿੱਚ ਹਰੀ ਝੰਡੀ ਵੀ ਦਿੱਤੀ ਗਈ ਸੀ, ਪਰ ਜੋ ਪੁਲ ਹੈ, ਪੁਲ ਦਾ ਸੁਪਨਾ ਹੈ, ਉਹ ਹੁਣ ਇਸ ਸਾਲ ਬਣ ਕੇ ਤਿਆਰ ਹੋਇਆ ਹੈ। ਇਸ ਦੇ ਨਾਲ ਹੀ ਜੋ ਟ੍ਰੇਨ ਨੂੰ ਹਰੀ ਝੰਡੀ ਦਿੱਤੀ ਗਈ ਹੈ, ਇਹ ਪਹਿਲੀ ਵਾਰ ਹੈ ਕਿ ਸ਼੍ਰੀਨਗਰ ਤੱਕ ਟ੍ਰੇਨ ਚੱਲ ਰਹੀ ਹੈ। ਕਟੜਾ ਸਟੇਸ਼ਨ ਤੋਂ ਇਹ ਟ੍ਰੇਨ ਸ਼ੁਰੂ ਹੋਏਗੀ ਤੇ ਸ਼੍ਰੀਨਗਰ ਸਟੇਸ਼ਨ ਤੱਕ ਚੱਲੇਗੀ। ਤੇ ਜੋ 10 ਘੰਟਿਆਂ ਦਾ ਸਫ਼ਰ ਹੈ, ਉਹ 3 ਘੰਟਿਆਂ ਦੇ ਵਿੱਚ ਪੂਰਾ ਹੋ ਜਾਏਗਾ।